ਜਾਂ ਊਣਤਾਈਆਂ ਜਾਂ ਕਿਤੇ ਉਹ ਉਹਦਾ ਉਹਦਾ ਦਾਇਰਾ ਸੁੰਗੜਦਾ ਵੀ ਅਸੀਂ ਉਦੋਂ ਵਿਸ਼ਾਲ ਬਣਾਉਣਾ ਹੈ, ਕੋਈ ਫਲਸਫਾ ਨਹੀਂ। ਗੁਰੂ ਸਾਹਿਬ ਦੇ ਸਾਰਾ ਸੰਦੇਸ਼ ਸੀਗਾ ਵੀ ਡੀਹਿਊਮਨਾਈਜੇਸ਼ਨ ਦੇ ਖਿਲਾਫ ਸੰਘਰਸ਼, ਹਿਊਮਨਾਈਜ਼ ਕਰਨਾ, ਕਿਉਂਕਿ ਜਿਹੜੇ ਜ਼ਾਲਮ ਦੂਜਿਆਂ ਤੇ ਜ਼ੁਲਮ ਕਰਦੇ ਨੇ ਉਹ ਆਪ ਵੀ ਡੀਹਿਊਮਨਾਈਜ਼ ਹੁੰਦੇ। ਪਰ ਹੁਣ ਸਿੱਖ ਕਾਫੀ ਸਿਆਣਾ ਹੋ ਚੁੱਕਿਆ। ਜੋ ਹਾਲਾਤ ਅੱਜ ਤੋਂ ਵੀਹ ਸਾਲ ਪਹਿਲਾਂ ਸੀ, ਪੱਚੀ ਤੀਹ ਸਾਲ, ਉਹ ਅੱਜ ਹਾਲਾਤ ਨਹੀਂ। ਮਤਲਬ ਜਿਹੜੀ ਅੱਜ ਦੇ ਹੁਣ ਜਿਹੜੀ ਸਭ ਤੋਂ ਖਤਰਨਾਕ ਸਥਿਤੀ ਹੈ ਉਹ ਇਹ ਹੈ ਕਿ ਉਭਾਰ ਬਹੁਤ ਵੱਡਾ ਹੋ ਗਿਆ, ਲੋਕਾਂ ਦਾ ਜਜ਼ਬਾ ਸਿਖਰ ਤੇ ਪਹੁੰਚ ਗਿਆ। ਇੱਥੇ ਆ ਕੇ ਸਟੇਜਾਂ ਤੇ ਹੋਰ, ਅੰਦਰ ਜਾ ਕੇ ਹੋਰ, ਇੰਨੇ ਲੱਖ ਨਹੀਂ ਇੰਨੇ ਦਿਓ, ਧਰਨਾ ਲਾਤਾ। ਇਹਨਾਂ ਨੇ ਉੱਥੋਂ ਤੱਕ ਹੈਂਡਲ ਕੀਤਾ ਗੱਲ, ਇਹਨਾਂ ਦੀ ਉਹ ਬੁੱਧੀ ਉੱਥੋਂ ਤੱਕ ਨਹੀਂ, ਨਜ਼ਰ ਦ੍ਰਿਸ਼ਟੀ ਸਟੇਟ ਦੀ ਇਹਨਾਂ ਨੂੰ ਬਾਹਲੀ ਸਮਝ ਨਹੀਂ। ਇੱਕ ਮੁਸਲਮਾਨ ਵੀਰ ਲਿਆਂਦਾ, ਇੱਕ ਹਿੰਦੂ ਵੀਰ ਨਾਲ ਖੜਾਇਆ ਤੇ ਬਾਕੀ ਜਿਹੜੇ ਹੋਰ ਆਪਣੇ ਸਿੱਖ ਤਾਂ ਸੀ ਗਈ, ਤਾਂ ਕਿ ਲੋਕਾਂ ਨੂੰ ਇੱਕ ਸੰਦੇਸ਼ ਪਹੁੰਚੇ।
ਲਗਭਗ ਦੋ ਮਹੀਨੇ ਦਾ ਪੰਜਾਬ ਦਾ ਸੰਘਰਸ਼ ਤੇ ਹੁਣ ਕਈ ਦਿਨਾਂ ਤੋਂ ਦਿੱਲੀ ਦੇ ਬਾਰਡਰਾਂ ਤੇ ਸੰਘਰਸ਼ ਕਿਸਾਨੀ ਚੱਲ ਰਿਹਾ ਹੈ। ਹਰ ਸੰਘਰਸ਼ ਦੇ ਪੜਾਅ ਹੁੰਦੇ ਆ, ਪੜਾਹਾਂ ਚੋਂ ਗੁਜ਼ਰ ਕੇ ਸੰਘਰਸ਼ ਅੱਗੇ ਵੱਧਦੇ ਆ ਤੇ ਉਹਦੀ ਰੂਪਰੇਖਾ ਤੈਅ ਹੁੰਦੀ ਰਹਿੰਦੀ ਹੈ, ਆਪ ਮੁਹਾਰੇ ਚੱਲਦੇ ਆ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਵਾਸਤੇ ਵੱਡੇ ਚਿੰਤਕ ਅਜਮੇਰ ਸਿੰਘ ਜੀ ਮੌਜੂਦ ਨੇ ਔਰ ਅੱਜ ਭਾਈ ਜਸਵੰਤ ਸਿੰਘ ਖਾਲੜਾ ਦੀ ਕਿਤਾਬ ਦੀ ਘੁੰਡ ਚੁਕਾਈ ਵੀ ਹੋਈ ਹੈ। ਬਹੁਤ ਬਹੁਤ ਸਵਾਗਤ ਹੈ ਜੀ On Air ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਪਹਿਲਾਂ ਕਿਤਾਬ ਤੋਂ ਸ਼ੁਰੂਆਤ ਕਰੂੰਗਾ, ਇਸ ਸੰਘਰਸ਼ ਦੇ ਹਵਾਲੇ ਨਾਲ ਭਾਈ ਜਸਵੰਤ ਸਿੰਘ ਖਾਲੜਾ ਦਾ ਜੀਵਨ ਜਾਣਨਾ ਚਾਹੁੰਦਾ।
ਦੇਖੋ ਜੀ, ਮੇਰਾ ਜਸਵੰਤ ਸਿੰਘ ਖਾਲੜਾ ਨਾਲ ਬਹੁਤ ਨੇੜਲਾ ਤੇ ਲੰਬਾ ਵਾਹ ਰਿਹਾ। ਉੱਨੀ ਸੌ ਤਿਹੱਤਰ ਚ ਜਦੋਂ ਉਹ ਬੀਏ ਪਾਸ ਕਰਕੇ ਕਾਲਜ ਚੋਂ ਨਿਕਲਿਆ, ਮੈਂ ਉਦੋਂ ਆਲਰੇਡੀ ਦੋ ਤਿੰਨ ਸਾਲ ਪਹਿਲਾਂ ਲਹਿਰ ਦੇ ਵਿੱਚ ਸ਼ਾਮਲ ਹੋ ਚੁੱਕਿਆ ਸੀ। ਉਸ ਮੌਕੇ ਨਕਸਲੀ ਲਹਿਰ ਚੱਲ ਰਹੀ ਸੀ ਤੇ ਉਹ ਮੈਨੂੰ ਮਿਲਿਆ ਸਤੰਬਰ ਉੱਨੀ ਸੌ ਤਿਹੱਤਰ ਚ। ਉਹਦੇ ਨਾਲ ਗੱਲਬਾਤ ਹੋਈ, ਕਾਫੀ ਵਿਚਾਰਾਂ ਹੋਈਆਂ ਤੇ ਉਹ ਸਾਡੇ ਨੁਕਤਾ ਨਜ਼ਰ ਨਾਲ ਪੂਰਾ ਸਹਿਮਤ ਹੋਇਆ। ਫਿਰ ਅਸੀਂ ਇਕੱਠਿਆਂ ਨੇ, ਉਹ ਸਾਡੇ ਨਾਲ ਰਲ ਕੇ ਉਹਨੇ ਕੰਮ ਕਰਨਾ ਸ਼ੁਰੂ ਕੀਤਾ ਤੇ ਤਕਰੀਬਨ ਚਾਰ ਪੰਜ ਸਾਲ ਅਸੀਂ ਇਕੱਠਿਆਂ ਨਹੀਂ ਕੰਮ ਕੀਤਾ। ਉਸ ਤੋਂ ਬਾਅਦ ਲਹਿਰ 'ਚ ਬੜੀ ਟੁੱਟ-ਫੁੱਟ ਹੋਈ, ਉਥਲ-ਪੁਥਲ ਜੀ ਹੋਈ ਐਮਰਜੈਂਸੀ ਤੋਂ ਬਾਅਦ, ਤੇ ਚਲੋ ਭਾਵੇਂ ਉਦੋਂ ਜਥੇਬੰਦੀਆਂ ਅਲੱਗ-ਅਲੱਗ ਹੁੰਦੀਆਂ ਰਹੀਆਂ, ਪਰ ਅਸੀਂ ਮਿਲਦੇ ਰਹੇ, ਆਪਸੀ ਸਾਂਝ ਬਣੀ ਰਹੀ। ਫਿਰ ਉਹ ਉਹ ਵੀ ਲੈਫਟ ਮੂਵਮੈਂਟ 'ਚ ਹੀ ਰਿਹਾ, ਮੈਂ ਵੀ ਮੂਵਮੈਂਟ 'ਚ। ਉੱਨੀ ਸੌ ਚੁਰਾਸੀ ਇੱਕ ਉਹ ਮੋੜ ਬਿੰਦੂ ਆਇਆ ਜਿਹਨੇ ਉਹਨੂੰ ਵੀ ਬਦਲਿਆ ਤੇ ਮੈਨੂੰ ਵੀ ਬਦਲਿਆ। ਉਸ ਤੋਂ ਬਾਅਦ ਅਸੀਂ ਦੋਵੇਂ ਸਿੱਖ ਸੰਘਰਸ਼ ਦੇ ਨਾਲ ਤੁਰੇ।
ਤੇ ਉਹ ਫਿਰ ਇੱਕ ਹੋਰ ਪੱਧਰ ਤੇ ਜਾ ਕੇ ਸਾਡੀ ਸਾਂਝ ਬਣੀ ਤੇ ਉਹ ਅਲੱਗ ਕੰਮ ਕਰਦਾ ਰਹੇ, ਮੈਂ ਅਲੱਗ ਕੰਮ ਕਰਦਾ ਰਿਹਾ।
ਹੂੰ
ਮੇਰਾ ਖੇਤਰ ਹੋਰ ਸੀ, ਉਹਦਾ ਖੇਤਰ ਹੋਰ ਸੀ, ਤੇ ਪਰ ਅਸੀਂ ਗਾਹੇ ਬਗਾਹੇ ਮਿਲਦੇ ਰਹੇ, ਵਿਚਾਰਾਂ ਕਰਦੇ ਰਹੇ, ਤੇ ਇਸ ਕਿਸਮ ਦੀ ਮੇਰੀ ਉਹਨਾਂ ਨਾਲ ਲੰਮੀ ਸਾਂਝ ਰਹੀ ਹੈ ਜੀ।
ਘੁੰਡ ਚੁਕਾਈ ਦਾ ਦਿਨ ਅੱਜ ਹੀ ਕਿਉਂ ਮਿੱਥਿਆ ਤੁਸੀਂ?
ਅੱਜ ਇਹਦੇ ਸਭ ਤੋਂ ਵੱਡਾ ਤਾਂ ਕਾਰਨ ਇਹ ਸੀ ਕਿ ਅੱਜ ਦਾ ਦਿਨ ਜਿਹੜਾ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਹੈ ਤੇ ਜਸਵੰਤ ਸਿੰਘ ਖਾਲੜਾ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੋ ਚੁੱਕਿਆ ਹੈ ਇੱਕ ਮਨੁੱਖ ਹਿਊਮਨ ਰਾਈਟਸ ਨੂੰ ਡਿਫੈਂਡਰ ਦੇ ਡਿਫੈਂਡਰ ਦੇ ਤੌਰ ਤੇ।
ਹੂੰ ਹੂੰ
ਸੋ ਇਸ ਕਰਕੇ ਸਾਨੂੰ ਇਹ ਸੀ ਵੀ ਅੱਜ ਦਾ ਦਿਨ ਹੀ ਢੁਕਵਾਂ ਦਿਨ ਹੈ ਤੇ ਜਿੱਥੇ ਅਸੀਂ ਇਹਨੂੰ ਰਿਲੀਜ਼ ਕਰੀਏ। ਫਿਰ ਆਮ ਜੋ ਇੱਕ ਕਨਵੈਨਸ਼ਨ ਬਣੀ ਹੋਈ ਆ, ਉਹ ਇਹ ਹੈ ਕਿ ਕੋਈ ਨਾ ਕੋਈ ਪ੍ਰੋਮੀਨੈਂਟ ਹਸਤੀ ਨੂੰ ਬੁਲਾਓ, ਉਹ ਤੋਂ ਕਿਤਾਬ ਰਿਲੀਜ਼ ਕਰਾਓ।
ਹੂੰ ਹੂੰ
ਅਸੀਂ ਇਹ ਸੋਚਿਆ ਕਿ ਨਹੀਂ, ਉਹ ਰਵਾਇਤ ਤੋਂ ਵੀ ਪਾਸੇ ਹਟੋ ਆਪਾਂ, ਕਿ ਅੱਜ ਦੀ ਅੱਜ ਦੇ ਮੌਕੇ ਤੇ ਜਿਹੜੀ ਲੋੜ ਹੈ ਕਿ ਜਿਹੜਾ ਸਿੱਖ ਧਰਮ ਦਾ ਮਾਨਸ ਕੀ ਜਾਤ ਸਭੈ ਏਕੇ ਪਹਿਚਾਣਬੋ, ਜਿਹੜਾ ਉਹ ਸਰਬ ਸਾਂਝੀਵਾਲਤਾ ਦਾ ਇੱਕ ਫਲਸਫਾ ਹੈ, ਇੱਕ ਦ੍ਰਿਸ਼ਟੀਕੋਣ ਹੈ, ਉਹ ਲੋਕਾਂ ਸਾਹਮਣੇ ਜਾਵੇ।
ਹੂੰ ਹੂੰ
ਉਹਨੂੰ ਅਸੀਂ ਫਿਰ ਸਿੰਬੋਲਿਕ ਰੂਪ 'ਚ ਕੀਤਾ ਕਿ ਇੱਕ ਮੁਸਲਮਾਨ ਵੀਰ ਲਿਆਂਦਾ, ਇੱਕ ਹਿੰਦੂ ਵੀਰ ਨਾਲ ਖੜਾਇਆ ਤੇ ਬਾਕੀ ਜਿਹੜੇ ਹੋਰ ਆਪਣੇ ਸਿੱਖ ਤਾਂ ਸੀ ਗਈ, ਤਾਂ ਕਿ ਲੋਕਾਂ ਨੂੰ ਇੱਕ ਇਹ ਸੰਦੇਸ਼ ਪਹੁੰਚੇ।
ਹੂੰ ਹੂੰ ਹੂੰ
ਨਾਲੇ ਜਸਵੰਤ ਸਿੰਘ ਖਾਲੜਾ ਨੂੰ ਇਸ ਤਰ੍ਹਾਂ ਹੀ ਯਾਦ ਕਰਨਾ ਚੰਗਾ ਲੱਗਦਾ, ਉਹਨੂੰ ਸੰਗੇੜ ਕੇ ਨਾ ਅਸੀਂ ਕਰੀਏ ਵੀ ਕਿਸੇ ਇੱਕ ਵਰਗ ਤੱਕ ਤੇ ਕਿਸੇ ਇੱਕ ਧਰਮ ਤੱਕ, ਉਹ ਉਹਨਾਂ ਤੋਂ ਉੱਪਰ ਉੱਠ ਚੁੱਕਿਆ ਸੀ ਗੱਲਾਂ ਤੋਂ।
ਹੂੰ ਥੋੜੀ ਜਿਹੀ ਇਸ ਸੰਘਰਸ਼ ਦੀ ਗੱਲ ਕਰਨਾ ਚਾਹੁੰਦਾ ਕਿ ਤੁਸੀਂ ਕਿਹਾ ਕਿ ਜਦੋਂ ਸਿੱਖ ਸੰਘਰਸ਼ ਦੀ ਗੱਲ ਆਉਂਦੀ ਹੈ, ਸਟੇਜਾਂ ਤੋਂ, ਇਸ ਸਟੇਜ ਤੋਂ ਖਾਸ ਤੌਰ ਤੇ ਇਸ ਸੰਘਰਸ਼ ਦੀ ਸਟੇਜ ਤੋਂ ਬੋਲ ਰਿਹਾ ਕਿ ਇਸ ਸੰਘਰਸ਼ ਨੂੰ ਕੱਲਾ ਸਿੱਖ ਫਿਲਾਸਫੀ ਤੱਕ ਸੀਮਿਤ ਨਾ ਕਰੋ, ਇਹਨੂੰ ਮਿਨੀਮਾਈਜ਼ ਨਾ ਕਰੋ, ਇਹਨੂੰ ਸਮੁੱਚਤਾ 'ਚ ਦੇਖਣਾ ਚਾਹੀਦਾ।
ਇਹ ਮੈਂ ਪਹਿਲਾਂ ਵੀ ਬਹੁਤ ਵਾਰ ਗੱਲ ਕੀਤੀ ਹੈ ਜੀ, ਜਿਹੜਾ ਕਹਿਣਾ ਨਾ ਵੀ ਇਹਨੂੰ ਸਿੱਖ ਧਰਮ ਤੱਕ ਮਿਨੀਮਾਈਜ਼ ਨਾ ਕਰੋ, ਸਿੱਖ ਧਰਮ ਤਾਂ ਮਿਨੀਮਾਈਜ਼ ਹੈ ਹੀ ਨਹੀਂ ਕਿਤੇ।
ਹੂੰ
ਉਦੋਂ ਅੱਗੇ ਭਲਾ ਕੀ ਹੈ? ਮੈਨੂੰ ਦੁਨੀਆ ਦਾ ਕੋਈ ਫਲਸਫਾ ਲਿਆਓ ਜਿਹੜਾ ਇਹ ਕਹੇ ਵੀ ਜਿਹੜੀਆਂ ਸਿੱਖ ਧਰਮ 'ਚ ਕਮੀਆਂ ਪੇਸ਼ੀਆਂ ਜਾਂ ਊਣਤਾਈਆਂ ਜਾਂ ਕਿਤੇ ਉਹ ਉਹਦਾ ਉਹਦਾ ਦਾਇਰਾ ਸੁੰਗੜਦਾ ਵੀ ਅਸੀਂ ਉਦੋਂ ਵਿਸ਼ਾਲ ਬਣਾਉਣਾ ਹੈ।
ਹੂੰ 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 ਹੂੰ
ਕੋਈ ਫਲਸਫਾ ਨਹੀਂ, ਨਾ ਲਿਬਰਲਿਜ਼ਮ ਨਾ ਮਾਰਕਸਿਜ਼ਮ। ਮਾਰਕਸਿਜ਼ਮ ਕਲਾਸ ਦੀ ਗੱਲ ਕਰਦਾ ਹੈ, ਵਰਗ ਸੰਘਰਸ਼ ਦੀ ਗੱਲ ਕਰਦਾ ਹੈ, ਉਹ ਸਾਰੀ ਮਾਨਵਤਾ ਦੀ ਨਹੀਂ ਕਰਦਾ।
ਹੂੰ ਹੂੰ ਹੂੰ
ਜਿਹੜਾ ਸਿੱਖ ਧਰਮ ਹੈ ਇਹ ਮਾਨਵਤਾ ਦੀ ਗੱਲ ਕਰਦਾ ਹੈ।
ਹੂੰ
ਇਹਦੇ ਵਿੱਚ ਜਿਹੜੇ ਬੰਦੇ ਮਾਨਵਤਾ ਵਿਰੋਧੀ ਨੇ ਉਹਨਾਂ ਨੂੰ ਬਦਲਣ ਦਾ ਜਿਹੜਾ ਤਰੀਕਾਕਾਰ ਹੈ ਉਹ ਵੀ ਵੱਖਰਾ ਹੈ।
ਕਿਉਂਕਿ ਇੱਥੇ ਇੱਕ ਦੂਜੇ ਨੂੰ ਮਾਰਨ ਦੀ ਗੱਲ ਨਹੀਂ ਵੀ ਤੁਸੀਂ ਜਿਹੜਾ ਬੰਦਾ ਤੁਹਾਨੂੰ ਨਹੀਂ ਚੰਗਾ ਲੱਗਦਾ ਉਹਨੂੰ ਮਾਰ ਦਿਓ।
ਹੂੰ ਹੂੰ
ਮਾਰਨਾ ਉਦੋਂ ਹੀ ਜਸਟੀਫਾਈਡ ਹੈ ਜਦੋਂ ਤੁਸੀਂ ਉਦੋਂ ਕੋਈ ਵੱਡੀ ਵੱਡਾ ਸੱਚ ਸਾਹਮਣੇ ਲਿਆਉਣਾ
ਹੂੰ
ਤੇ ਤੁਹਾਡੇ ਰਾਹ ਦਾ ਮਤਲਬ ਕਹਿ ਲਓ ਵੀ ਇੱਕ ਰੁਕਾਵਟ ਦੂਰ ਕਰ ਰਹੇ ਹੋ, ਤੁਸੀਂ ਕਿਸੇ ਵੱਡੇ ਨਿਸ਼ਾਨੇ ਨੂੰ ਲੈ ਕੇ ਅੱਗੇ ਚੱਲ ਰਹੇ ਹੋ। ਸੋ ਜੇ ਆਪਾਂ ਦੋ ਇੱਕ ਦੋ ਲਾਈਨਾਂ 'ਚ ਗੱਲ ਨਿਬੇੜਨੀ ਹੋਵੇ, ਕਿਸੇ ਤੇ ਜ਼ੁਲਮ ਕਰਨਾ, ਕਿਸੇ ਨੂੰ ਲੁੱਟਣਾ, ਕਿਸੇ ਦੇ ਖਿਲਾਫ ਮਤਲਬ ਉਹਦਾ ਉਹਦਾ ਅਕਸ ਵਿਗਾੜਨਾ, ਇਹ ਉਹਨੂੰ ਡੀਹਿਊਮਨਾਈਜ਼ ਕਰਨਾ।
ਹੂੰ ਹੂੰ
ਗੁਰੂ ਸਾਹਿਬ ਦੇ ਸਾਰਾ ਸੰਦੇਸ਼ ਸੀਗਾ ਵੀ ਡੀਹਿਊਮਨਾਈਜੇਸ਼ਨ ਦੇ ਖਿਲਾਫ ਸੰਘਰਸ਼, ਹਿਊਮਨਾਈਜ਼ ਕਰਨਾ, ਕਿਉਂਕਿ ਜਿਹੜੇ ਜ਼ਾਲਮ ਦੂਜਿਆਂ ਤੇ ਜ਼ੁਲਮ ਕਰਦੇ ਨੇ ਉਹ ਆਪ ਵੀ ਡੀਹਿਊਮਨਾਈਜ਼ ਹੁੰਦੇ।
ਹੂੰ
ਜਿਹਤੇ ਜ਼ੁਲਮ ਹੁੰਦਾ ਉਹੀ ਇਕੱਲਾ ਡੀਹਿਊਮਨਾਈਜ਼ ਨਹੀਂ ਹੁੰਦਾ, ਮਾਨਵਤਾ ਉਹਦੇ ਚੋਂ ਹੀ ਮਰ ਜਾਂਦੀ ਹੈ, ਉਦੋਂ ਬਿਨਾਂ ਜ਼ੁਲਮ ਨਹੀਂ ਹੁੰਦਾ। ਸੋ ਗੁਰੂ ਸਾਹਿਬ ਦਾ ਇਹ ਸੀ ਦੋਹਾਂ ਨੂੰ ਹਿਊਮਨਾਈਜ਼ ਕਰਨਾ, ਜਿਹਨੂੰ ਆਪਾਂ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਭੁੱਲੇ ਭਟਕਿਆਂ ਨੂੰ ਰਾਹੇ ਪਾਇਆ।
ਹੂੰ
ਸੱਜਣ ਠੱਗ ਸੀ, ਕੌਡਾ ਰਾਖਸ਼ ਸੀ, ਬਲੀ ਕੰਧਾਰੀ ਸੀ, ਮਲਕ ਭਾਗੋ ਸੀ। ਇਹ ਕੁਛ ਦ੍ਰਿਸ਼ਟਾਂਤ ਹੈ
ਹੂੰ
ਵੀ ਜਿਹੜੇ ਡੀਹਿਊਮਨਾਈਜ਼ ਹੋ ਚੁੱਕੇ ਸੀਗੇ, ਉਹਨਾਂ ਨੂੰ ਕਿਸੇ ਨੂੰ ਕੁੱਟਿਆ ਨਹੀਂ, ਕਿਤੇ ਕੋਈ ਐਜੀਟੇਸ਼ਨ ਨਹੀਂ, ਕੋਈ ਨਾਰਾ ਨਹੀਂ, ਇੱਕ ਸਪਿਰਚੁਅਲ ਪਰਸੂਏਸ਼ਨ।
ਤਾਂ ਕੀ
ਇਦੋਂ ਉੱਚੀ ਗੱਲ ਦੁਨੀਆ 'ਚ ਹੋਰ ਕੀ ਹੋ ਸਕਦੀ ਹੈ ਭਲਾ?
ਪਰ ਇਹ ਇਹ ਇਸ ਸੰਘਰਸ਼ ਦਾ ਆਧਾਰ ਬਣ ਰਹੀ ਹੈ ਤੁਹਾਨੂੰ ਲੱਗਦਾ ਇਹ ਇਹ ਸਟੇਜ ਤੋਂ ਖਾਸ ਕਰਕੇ?
ਅਜੇ ਨਹੀਂ ਬਣ ਰਹੀ, ਬਹੁਤ ਗੈਪ ਹੈ ਜੀ। ਜੇ ਬਣੀ ਬਣ ਰਹੀ ਹੁੰਦੀ ਤਾਂ ਇਹ ਸੰਘਰਸ਼ ਦਾ ਰੰਗ ਬਿਲਕੁਲ ਹੀ ਹੋਰ ਹੋਣਾ ਸੀ।
ਹੂੰ
ਕਿਉਂਕਿ ਇਹ ਸੰਘਰਸ਼ ਨੂੰ ਅਸੀਂ ਨਾ ਜਿਸ ਜਿਸ ਧਰਤੀ ਚੋਂ, ਜਿਸ ਬੈਕਗ੍ਰਾਉਂਡ ਚੋਂ ਉਪਜਿਆ ਇਹ, ਜਿਸ ਮਾਹੌਲ ਚੋਂ ਉਪਜਿਆ, ਉਹਦੇ ਨਾਲ ਤੋੜ ਕੇ ਨਹੀਂ ਦੇਖ ਸਕਦੇ।
ਹੂੰ
ਖਾੜਕੂ ਸੰਘਰਸ਼ ਤੋਂ ਬਾਅਦ ਜਿਹੜਾ ਦੌਰ ਆਇਆ ਉਹ ਇਹ ਕਹਿ ਲਓ ਕਿ ਹਰ ਖੇਤਰ ਦੇ ਵਿੱਚ ਇੱਕ ਨਿਗਾਰ ਦਾ ਦੌਰ ਹੈ, ਜਿੱਥੇ ਕਦਰਾਂ ਕੀਮਤਾਂ ਰੁਲੀਆਂ, ਹਰ ਕਿਸ ਹਰ ਖੇਤਰ 'ਚ ਰਾਜਨੀਤੀ, ਧਰਮ, ਵਿੱਦਿਆ, ਨਿਆਂਪਾਲਕਾ, ਰਿਸ਼ਤੇ, ਨਿੱਜੀਗਤ ਤੋਂ ਲੈ ਕੇ ਸਮੂਹਕ ਤੱਕ, ਅਦਾਰੇ ਵੀ ਨਿੱਘਰੇ, ਬੰਦੇ ਵੀ ਨਿੱਘਰੇ, ਰਿਸ਼ਤੇ ਵੀ ਨਿੱਘਰੇ।
ਹੂੰ ਹੂੰ
ਉਸ ਨਿਘਾਰ ਚੋਂ ਉੱਠੀ ਇੱਕ ਲਹਿਰ ਹੈ।
ਹੂੰ
ਇੰਨੀ ਗੱਲ ਹੀ ਬਹੁਤ ਹੈ ਜਿੱਥੇ ਇਹ ਸੰਭਾਵਨਾ ਨਹੀਂ ਸੀ।
ਹੂੰ
ਅੱਜ ਅਸੀਂ ਇਹ ਤੋਂ ਇਹ ਐਕਸਪੈਕਟ ਕਰੀਏ, ਮੰਗ ਕਰੀਏ ਜਾਂ ਉਮੀਦ ਕਰੀਏ ਕਿ ਇਹ ਉਸ ਕਿਸਮ ਦਾ ਹੋਵੇ ਜੋ ਅਠਾਰ੍ਹਵੀਂ ਸਦੀ ਦਾ ਸਪਿਰਿਟ ਸੀ, ਉਹ ਇਹ ਤਾਂ ਜ਼ਿਆਦਤੀ ਹੋਊਗੀ।
ਹੂੰ ਹੂੰ
ਇਹ ਇੱਕ ਮੋੜਾ ਪਿਆ ਹੈ, ਇਹ ਤਾਂ ਇੱਕ ਮੋੜ ਹੈ।
ਹੂੰ ਹੂੰ
ਜੇ ਹੁਣ ਸਹੀ ਦਿਸ਼ਾ ਅਖਤਿਆਰ ਕਰ ਲਈ ਇਹਨੇ ਤਾਂ ਤੁਸੀਂ ਦੇਖਿਓ ਇਹਦੇ ਨਾਲ ਤਾਂ ਦੁਨੀਆ ਦੇ ਸਾਹਮਣੇ ਜਿਹੜੀ ਅੱਜ ਇੱਕ ਸੰਕਟ ਹੈ ਸਾਰਿਆਂ ਦੇ ਸਾਹਮਣੇ, ਵੀ ਕੈਪੀਟਲਿਜ਼ਮ ਵੀ ਦੇਖ ਲਿਆ, ਮਾਰਕਸਿਜ਼ਮ ਵੀ ਦੇਖ ਲਿਆ, ਲਿਬਰਲਿਜ਼ਮ ਵੀ ਦੇਖ ਲਿਆ, ਮਾਨਵਤਾ ਦਾ ਕਲਿਆਣ ਨਹੀਂ ਹੋਇਆ, ਦੁੱਖ ਵਧੀ ਗਏ।
ਹੂੰ ਹੂੰ।
ਉਹ ਇੱਕ ਮਾਡਲ ਵੀ ਕੀ ਹੋ ਸਕਦਾ, ਉਹ ਇਹੀ ਹੈ ਜਿਹੜਾ ਸਭ ਨੂੰ ਜਗ ਸਮਾਉਂਦਾ ਹੈ, ਇਨਕਲੂਸਿਵ ਹੈ, ਐਕਸਕਲੂਸਿਵ ਨਹੀਂ।
ਹੂੰ
ਹੋਰ ਕੋਈ ਫਲਸਫਾ ਇਨਕਲੂਸਿਵ ਹੈ ਨਹੀਂ।
ਪਰ ਹੁਣ ਤਾਂ ਸਾਰੀਆਂ ਵਿਚਾਰਧਾਰਾ ਕਲੈਕਟਿਵਲੀ ਰਨ ਕਰ ਰਹੀਆਂ। ਤੁਹਾਨੂੰ ਲੱਗਦਾ ਹੈ ਕਿ ਇਹ ਲੌਂਗਰ ਟਰਮ, ਲੰਮੇ ਸਮੇਂ ਤੱਕ ਇਹ ਇਸੇ ਤਰ੍ਹਾਂ ਬਣੀਆਂ ਰਹਿਣਗੀਆਂ?
ਨਹੀਂ ਜੀ, ਸੰਕਟ ਹੈ ਉਹਨਾਂ ਦਾ। ਇਹ ਇਹ ਜਿਹੜੇ ਨਿਸ਼ਾਨੀਆਂ ਹੈ ਨਾ, ਉਹਨਾਂ 'ਚ ਵੀ ਬਹੁਤ ਨਿਗਾਰ ਆ ਗਿਆ।
ਹੂੰ
ਸੋ ਇਹ ਉਹ ਸੰਕਟ 'ਚ ਹੁਣ ਜਦੋਂ ਕੋਈ ਵਿਚਾਰਧਾਰਾ ਸੰਕਟ 'ਚ ਆ ਜੇ, ਉਹ ਜਿਉਂਦੀ ਤਾਂ ਰਹਿ ਜੇ ਕਿਸੇ ਕਾਰਨ ਕਰਕੇ। ਉਹਦੇ ਦੋ ਕਾਰਨ ਹੁੰਦੇ ਆ, ਜਾਂ ਤਾਂ ਉਹਦੇ ਕੋਲੇ ਤਾਕਤ ਇੰਨੀ ਹੈ, ਜ਼ਬਰ ਇੰਨਾ ਹੈ, ਜਾਂ ਇਹ ਵੀ ਇਹਦੇ ਅਲਟਰਨੇਟਿਵ ਕਮਜ਼ੋਰ ਨੇ।
ਹੂੰ
ਸੋ ਇਹ ਇਸੇ ਕਰਕੇ ਚਲੋ ਉਹ ਪ੍ਰਲੋਂਗ ਕਰੀ ਜਾਵੇ, ਹੋਰ ਪੰਜਾਹ ਸਾਲ ਕੱਟ ਜੇ ਭਾਵੇਂ, ਪਰ ਉਹ ਹੈ ਸੰਕਟ 'ਚ, ਕੁਐਸਚਨ ਖੜਾ ਹੋ ਗਿਆ।
ਹੂੰ
ਉਹਨੇ ਉਹ ਦੌਰ ਹੰਢਾ ਲਿਆ ਜਦੋਂ ਲੋਕਾਂ ਨੂੰ ਉਹ ਤੋਂ ਕੋਈ ਉਮੀਦ ਸੀ। ਹੁਣ ਤਾਂ ਇਹ ਵੀ ਹੋਰ ਕਰੀਏ ਕੀ?
ਹੂੰ
ਅੱਜ ਫਿਰ ਸਿੱਖਾਂ ਨੂੰ ਬਹੁਤ ਧੜੱਲੇ ਨਾਲ ਆਉਣਾ ਚਾਹੀਦਾ ਕਿ ਸਾਡੇ ਕੋਲ ਇੱਕ ਹੱਲ ਹੈ ਜਿਹੜਾ ਕਿਸੇ ਨੂੰ ਵੀ ਪਾਸੇ ਨਹੀਂ ਧੱਕਦਾ, ਸਮਾਉਂਦਾ ਹੀ ਸਮਾਉਂਦਾ, ਹਰ ਇੱਕ ਨੂੰ ਜਗ੍ਹਾ ਦਿੰਦਾ ਹੈ, ਡਾਈਵਰਸਿਟੀ ਨੂੰ ਸੈਲੀਬ੍ਰੇਟ ਕਰਦਾ ਹੈ, ਨਫ਼ਰਤ ਨਹੀਂ ਕਰਦਾ।
ਹੂੰ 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 ਹੂੰ
ਉਹਦਾ ਨਮੂਨਾ ਗੁਰੂ ਗ੍ਰੰਥ ਸਾਹਿਬ ਹੈ।
ਹੂੰ
ਹੋਰ ਦੁਨੀਆ ਦਾ ਕੋਈ ਗ੍ਰੰਥ ਇਸ ਤਰ੍ਹਾਂ ਦਾ ਨਹੀਂ ਜਿੱਥੇ ਉਹਨੇ ਸਾਰਿਆਂ ਨੂੰ ਜਗ੍ਹਾ ਦੇਤੀ ਹੋਵੇ, ਧਰਮਾਂ, ਜਾਤਾਂ, ਵਰਗਾਂ ਤੋਂ ਉੱਪਰ ਉੱਠ ਕੇ।
ਹੂੰ
ਉਹ ਉਹ ਐਵੇਂ ਨਹੀਂ ਹੋ ਗਿਆ, ਇਹ ਐਕਸੀਡੈਂਟਲ ਨਹੀਂ।
ਹੂੰ
ਇਸ ਰਾਹੀਂ ਗੁਰੂ ਸ਼ਾਹ ਇੱਕ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਸਮਾਜ ਦਾ ਮਾਡਲ ਆ ਹੋਣਾ ਚਾਹੀਦਾ, ਇਨਕਲੂਸਿਵ।
ਇਸ ਸੰਘਰਸ਼ ਦੇ ਹਵਾਲੇ ਤੋਂ ਦੁਬਾਰਾ ਗੱਲ ਕਰ ਰਹੇ ਹਾਂ ਕਿ ਕੀ ਇਹਦਾ ਰਾਹ ਐਕਸਟ੍ਰੀਮਿਜ਼ਮ ਚੋਂ ਹੋ ਕੇ ਲੰਘੂਗਾ ਫਿਰ?
ਮੇਰਾ ਖਿਆਲ ਹੈ ਨਹੀਂ। ਵੈਸੇ ਤਾਂ ਕੁਝ ਵੀ ਪ੍ਰੈਡਿਕਟ ਕਰਨਾ, ਪਰ ਹੁਣ ਸਿੱਖ ਕਾਫੀ ਸਿਆਣਾ ਹੋ ਚੁੱਕਿਆ।
ਹੂੰ
ਜੋ ਹਾਲਾਤ ਅੱਜ ਤੋਂ ਵੀਹ ਸਾਲ ਪਹਿਲਾਂ ਸੀ, ਪੱਚੀ ਤੀਹ ਸਾਲ, ਉਹ ਅੱਜ ਹਾਲਾਤ ਨਹੀਂ। ਨਵੇਂ ਉਹ ਸਾਰਾ ਕੁਝ ਦੇਖ ਚੁੱਕੇ ਨੇ ਬੰਦੇ, ਉਹ ਤਜਰਬੇ ਸਾਹਮਣੇ ਪਏ ਨੇ। ਉਹਨਾਂ ਤਜਰਬਿਆਂ ਨੂੰ ਸਾਹਮਣੇ ਰੱਖ ਕੇ ਕੋਈ ਅਗਲਾ ਕੋਰਸ ਘੜਿਆ ਜਾਊ। ਹੁਣ ਮੇਰਾ ਖਿਆਲ ਨਹੀਂ ਕਿ ਐਕਸਟ੍ਰੀਮਿਜ਼ਮ ਉੱਠ ਸਕਦਾ ਹੁੰਦਾ, ਉਹਨੂੰ ਪ੍ਰਵਾਨਗੀ ਨਹੀਂ ਮਿਲਣੀ।
ਹੂੰ ਪ੍ਰਵਾਨਗੀ ਨਹੀਂ ਮਿਲੂ,
ਨਹੀਂ ਮਿਲਣੀ, ਇਹ ਮੇਰਾ ਦਾਅਵਾ ਹੈ ਜੀ।
ਪੜਾਅ ਕਿਹੜੇ ਤੇ ਖੜੇ ਆ ਹੁਣ ਅਸੀਂ, ਜਿੱਥੇ ਮੌਜੂਦਾ ਖੜੇ ਆ, ਇਹ ਕਿਹੜਾ ਪੜਾਅ ਹੈ, ਅੱਗੇ ਕੀ ਦਿਸਦਾ ਹੈ ਤੁਹਾਨੂੰ?
ਇਹ ਪੜਾਅ ਹੈ ਸਿੱਖਾਂ ਦੇ ਬਹੁਤ ਵੱਡੇ ਇਮਤਿਹਾਨ ਦਾ ਜੀ।
ਹੂੰ
ਕਈ ਇਮਤਿਹਾਨਾਂ ਚੋਂ ਸਿੱਖ ਪਾਸ ਹੋ ਕੇ ਨਿਕਲੇ ਨੇ। ਇੱਕ ਤਾਂ ਇਹ ਹੈ ਕਿ ਸਿੱਖਾਂ ਤੇ ਜ਼ੁਲਮ ਹੋਵੇ ਬਹੁਤ, ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਉਹਦੇ ਚੋਂ ਉਹ ਸਾਬਤ ਕਦਮੀ ਨਾਲ ਅੱਗੇ ਵੱਧਦੇ ਆ ਕਿ ਨਹੀਂ ਵੱਧਦੇ।
ਹੂੰ ਹੂੰ
ਹੁਣ ਜਿਹੜਾ ਮਸਲਾ ਆ ਰਿਹਾ ਨਾ ਸਿੱਖਾਂ ਸਾਹਮਣੇ, ਉਹ ਇਹ ਹੈ ਕਿ ਜਿਸ ਦੁਸ਼ਮਣ ਨਾਲ ਵਾਹ ਪਿਆ, ਉਹਦਾ ਪਿਛਲੇ ਸਾਰੇ ਦੁਸ਼ਮਣਾਂ ਨਾਲੋਂ ਬਹੁਤ ਫਰਕ ਹੈ।
ਹੂੰ ਹੂੰ
ਅਠਾਰਵੀਂ ਸਦੀ ਦਾ ਜਿਹੜਾ ਵੀ ਜ਼ਾਲਮ ਹੋਇਆ, ਉਹਦੇ 'ਚ ਕਪਟ ਨਹੀਂ ਸੀ, ਵਹਿਸ਼ੀਪਣਾ ਸੀ, ਦਰਿੰਦਗੀ ਸੀ, ਪਰ ਇਹ ਨਹੀਂ ਉਹ ਕਹਿੰਦਾ ਕੁਝ ਹੋਰ ਹੋਵੇ, ਕਰਦਾ ਕੁਝ ਹੋਰ ਹੋਵੇ।
ਹੂੰ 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 ਹੂੰ।
ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ, ਦੁਨੀਆ ਦੀਆਂ ਨਜ਼ਰਾਂ ਦੇ ਸਾਹਮਣੇ ਚੌਂਕ 'ਚ ਲਿਆ ਕੇ ਕੀਤਾ, ਬਿਲਕੁਲ ਕੋਈ ਪਰਦੇ ਨਹੀਂ ਪਾਏ। ਬੱਚਿਆਂ ਨੂੰ ਮਾਵਾਂ ਦੀਆਂ ਗਲਾਂ ਦੇ ਵਿੱਚ ਟੋਟੇ ਕਰਕੇ ਪਾਇਆ, ਲਾਹੌਰ ਦੇ ਨਖਾਸ ਚੌਂਕ 'ਚ ਪਾਇਆ।
ਹੂੰ
ਸਿੱਖਾਂ ਨੂੰ ਮਾਰਿਆ, ਉਹਨਾਂ ਦੇ ਸਿਰਾਂ ਦੇ ਗੱਡੇ ਭਰ ਭਰ ਕੇ ਉਹਦੇ ਜਲੂਸ ਕੱਢੇ ਗਏ।
ਹੂੰ
ਸੋ ਉਹਦੇ 'ਚ ਕਪਟ ਨਹੀਂ, ਦਰਿੰਦਗੀ ਹੈ।
ਹੂੰ ਹੂੰ
ਅੱਜ ਦਾ ਜਿਹੜਾ ਦੁਸ਼ਮਣ ਹੈ ਸਾਡਾ, ਉਹਦੇ 'ਚ ਦੋਵੇਂ ਗੱਲਾਂ ਸਿਰੇ ਤੇ ਨੇ।
ਹੂੰ
ਉਦੋਂ ਵੱਧ ਦਰਿੰਦਗੀ ਹੈ ਤੇ ਕਪਟ ਦਾ ਤਾਂ ਕੋਈ ਹਿਸਾਬ ਹੀ ਨਹੀਂ। ਇਹ ਲਾਸ਼ਾਂ ਨੂੰ ਲੁਕਾਉਂਦਾ ਹੈ, ਇਹ ਗੱਡਿਆਂ ਤੇ ਜਲੂਸ ਨਹੀਂ ਕੱਢਦਾ, ਮੁੱਕਰਦਾ ਹੈ, ਇਸ ਤਾਂ ਮਾਰਿਆ ਹੀ ਨਹੀਂ।
ਹੂੰ ਹੂੰ ਹੂੰ
ਜਾਂ ਉਹਨੂੰ ਪਹਿਲਾਂ ਬਦਨਾਮ ਇੰਨਾ ਕਰ ਦਿੰਦਾ ਕਿ ਸਿੱਖ ਨਹੀਂ ਮਾਰਿਆ, ਇਸ ਤਾਂ ਅੱਤਵਾਦੀ ਮਾਰਿਆ, ਜਿਵੇਂ ਉਹ ਬੰਦਾ ਨਹੀਂ ਹੁੰਦਾ।
ਹੂੰ ਹੂੰ ਹੂੰ
ਸੋ ਪਹਿਲਾਂ ਉਹਨੂੰ ਬੰਦ ਮਨੁੱਖ ਦੇ ਵਰਗ ਚੋਂ ਬਾਹਰ ਕੱਢਦਾ, ਫਿਰ ਉਹਨੂੰ ਮਾਰਦਾ।
ਹੂੰ
ਔਰੰਗਜ਼ੇਬ ਨੇ ਇਹ ਨਹੀਂ ਕੀਤਾ, ਕਿਸੇ ਮੁਗਲ ਬਾਦਸ਼ਾਹ ਨੇ ਇਹ ਨਹੀਂ ਕੀਤਾ।
ਹੂੰ
ਉਹਨਾਂ ਵੀ ਸਾਡਾ ਧਰਮ ਇਹ ਕਹਿੰਦਾ ਬਸ।
ਮੈਂ ਜਾਣਨਾ ਚਾਹੁੰਦਾ ਕਿ ਜਿਹੜਾ ਹਥਿਆਰਬੰਦ ਐਜੀਟੇਸ਼ਨ ਤੁਸੀਂ ਦੇਖੇ, ਵੱਡੇ ਹਥਿਆਰਬੰਦ ਐਜੀਟੇਸ਼ਨ ਦੇਖੇ, ਉਸ ਤੋਂ ਪਹਿਲਾਂ ਦਾ ਜਿਹੜਾ ਮਾਹੌਲ ਸਿਰਜਿਆ ਗਿਆ ਤੇ ਹੁਣ ਦਾ ਜਿਹੜਾ ਮੌਜੂਦਾ ਮਾਹੌਲ ਸਿਰਜਿਆ ਗਿਆ ਹੈ, ਉਹਦਾ ਕੋਈ ਕੰਪੈਰੀਜ਼ਨ ਹੈ?
ਹਾਂਜੀ,
ਕੋਈ ਹੋ ਸਕਦਾ ਉਹਦਾ?
ਦੇਖੋ, ਜਦੋਂ ਬੰਦੇ ਹਥਿਆਰਬੰਦ ਸੰਘਰਸ਼ ਨੂੰ ਜਾਂ ਜਿਹਨੂੰ ਤੁਸੀਂ ਕਹਿੰਦੇ ਹੋ ਐਕਸਟਰੀਮਿਜ਼ਮ ਕਹਿੰਦੇ ਹੋ,
ਹੂੰ
ਉਹ ਉਦੋਂ ਉੱਠਦਾ ਜਦੋਂ ਜਿਹੜਾ ਪੁਰਅਮਨ ਢੰਗ ਹੈ ਉਹ ਬਦਨਾਮ ਹੋ ਜੇ,
ਹੂੰ ਹੂੰ
ਡਿਸਕ੍ਰੈਡਿਟ ਹੋ ਜੇ।
ਹੂੰ
ਸੋ ਜਿਹੜਾ ਸਿੱਖਾਂ ਦੇ ਵਿੱਚ ਅੱਸੀਵਿਆਂ ਚੋਂ ਉੱਠਿਆ, ਉਹਦੇ ਪਿੱਛੇ ਅਕਾਲੀ ਆਗੂਆਂ ਦੀ ਬੁਜ਼ਦਿਲੀ ਤੇ ਬੇਈਮਾਨੀ ਪਈ ਸੀ।
ਹੂੰ
ਕਿੱਥੇ ਉਹ ਜੈਤੋ ਦੇ ਮੋਰਚੇ ਜੋ ਕਹਿਤਾ ਉਹੀ ਕਰਨਾ। ਇੱਥੇ ਆ ਕੇ ਸਟੇਜਾਂ ਤੇ ਹੋਰ, ਅੰਦਰ ਜਾ ਕੇ ਹੋਰ।
ਹੂੰ
ਇਹ ਕਹਿਣੀ ਤੇ ਕਰਨੀ ਦਾ ਐਡਾ ਪਾੜਾ, ਕਹਿ ਕੇ ਇਹ ਬੈਠਣਾ ਮਰਨ ਵਰਤ ਤੇ ਹੁਣ ਮੇਰੀ ਲਾ ਬਸ ਇਹ ਤੋਂ ਬਾਅਦ ਜਾਂ ਸਾਡੀ ਮੰਗ ਜਾਂ ਸਾਡੀ ਜਿੱਤ ਹੋਊ ਤੇ ਜਾਂ ਸਾਡਾ ਜੀਵਨ।
ਹੂੰ ਹੂੰ
ਤੇ ਮੁੜ ਕੇ ਫਿਰ ਕਿੰਨਾ ਮੌਤ ਤੋਂ ਡਰ ਕੇ ਕਿੰਨਾ ਝੂਠ ਬੋਲਣਾ, ਕਿੰਨੇ ਪਾਪੜ ਵੇਲਣੇ, ਇਹਨਾਂ ਸਾਰੀਆਂ ਗੱਲਾਂ ਦਾ ਸਿੱਖਾਂ ਦੇ ਜ਼ਿਹਨ ਤੇ ਸਿੱਖਾਂ ਨੂੰ ਕਿਤੇ ਹੱਤਕ ਹੋਈ, ਆਪਦੀ ਬੇਇੱਜ਼ਤੀ ਹੋਈ, ਜਲਾਲਤ ਹੋਈ ਮਹਿਸੂਸ ਹੋਈ ਕਿ ਸਾਡਾ ਵਿਰਸਾ ਨਹੀਂ ਹੈ।
ਹੂੰ ਹੂੰ
ਉਸ ਰਿਐਕਸ਼ਨ ਚੋਂ ਉਹ ਉੱਠਿਆ।
ਹੂੰ
ਹੁਣ ਸਿੱਖਾਂ ਕੋਲੇ ਮਾਣ ਕਰਨ ਨੂੰ ਬਹੁਤ ਕੁਛ ਹੈ।
ਹੂੰ
ਹੁਣ ਸਿੱਖ ਓਨੇ ਕੰਗਾਲ ਨਹੀਂ ਜਿੰਨੇ ਉਦੋਂ ਸੀ, ਕਿਉਂਕਿ ਨੇੜ ਇਤਿਹਾਸ 'ਚ ਹੀ ਪਿਆ। ਚਮਕਦੀ ਮਿਸਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਹੈ ਤੇ ਉਸੇ ਲਾਈਨ 'ਚ ਸ਼ਹੀਦ ਹੋਏ ਦਰਜਨਾਂ ਨਹੀਂ ਸੈਂਕੜੇ ਸਿੰਘ ਖੜੇ।
ਹੂੰ ਹੂੰ
ਸੋ ਸਿੱਖਾਂ ਨੂੰ ਹੁਣ ਇਹ ਨਹੀਂ ਕੋਈ ਵੀ ਸਾਡਾ ਸਾਡਾ ਆਪਦੇ ਵਿਰਸੇ ਤੇ ਮਾਣ ਨਾ ਹੋਵੇ, ਉਹਨਾਂ ਨੂੰ ਦਿਖਾਉਣ ਲਈ ਤੇ ਮਾਣ ਕਰਨ ਲਈ ਬਹੁਤ ਕੁਛ ਹੈ।
ਹੂੰ
ਹੁਣ ਉਹ ਆਤਮਿਕ ਤੌਰ ਤੇ ਵੱਧ ਮਜ਼ਬੂਤ ਸਥਿਤੀ 'ਚ ਹੈ।
ਹੂੰ
ਸੋ ਅਗਲਾ ਜੋ ਰਾਹ ਚੂਜ਼ ਕਰਨਗੇ ਉਹ ਵਿਵੇਕ ਨਾਲ ਕਰਨਗੇ, ਜਜ਼ਬਾਤਾਂ ਦੇ ਵਹਾਅ ਨਾਲ।
ਹੂੰ
ਛੁੱਟ-ਪੁੱਟ ਗੱਲਾਂ ਹੋ ਸਕਦੀਆਂ, ਐਡੇ ਵੱਡੇ ਹੜ੍ਹ 'ਚ ਪਾਣੀ ਕਦੇ ਇੱਧਰ ਟੁੱਟ ਗਿਆ, ਕਦੇ ਉੱਧਰ ਵਗ ਪਿਆ, ਪਰ ਉਹ ਮੇਨ ਸਟਰੀਮ ਨਹੀਂ ਹੋ।
ਹੂੰ ਪਰ ਕੀ ਲੀਡਰਲੈਸ ਹੈ ਹੁਣ ਤੱਕ? ਲੀਡਰਸ਼ਿਪ ਦੇਣੀ ਪਊਗੀ।
ਬਿਲਕੁਲ ਜੀ, ਮਤਲਬ ਜਿਹੜੀ ਅੱਜ ਦੀ ਹੁਣ ਜਿਹੜੀ ਸਭ ਤੋਂ ਖਤਰਨਾਕ ਸਥਿਤੀ ਹੈ ਉਹ ਇਹ ਹੈ ਕਿ ਉਭਾਰ ਬਹੁਤ ਵੱਡਾ ਹੋ ਗਿਆ, ਲੋਕਾਂ ਦਾ ਜਜ਼ਬਾ ਸਿਖਰ ਤੇ ਪਹੁੰਚ ਗਿਆ, ਲੀਡਰਸ਼ਿਪ ਉਸ ਹਾਣ ਦੀ ਨਹੀਂ, ਨਾ ਬੌਧਿਕ ਪੱਖ ਤੋਂ ਤੇ ਨਾ ਹੀ ਨੈਤਿਕ ਪੱਖ ਤੋਂ ਜਾਂ ਸਦਾਚਾਰਕ ਪੱਖ ਤੋਂ।
ਹੂੰ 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 ਹੂੰ
ਇੱਥੇ ਵੀ ਮੈਨੂੰ ਹੁਣ ਜਿਹੜੀ ਰੰਜਿਸ਼ ਹੈ ਇਸ ਲੀਡਰਸ਼ਿਪ ਤੇ, ਅਯੋਗਤਾ ਤਾਂ ਚਲੋ ਇਹ ਕਹਿਣਾ ਨਹੀਂ ਚਾਹੀਦਾ ਉਹ, ਕਿਉਂਕਿ ਉਹਨਾਂ ਦੇ ਤਜਰਬੇ ਨਹੀਂ, ਉਹਨਾਂ ਨੇ ਲੜਾਈਆਂ ਹੋਰ ਕਿਸਮ ਦੀਆਂ ਲੜੀਆਂ, ਮਾਮਲਾ ਹੋਰ ਆ ਗਿਆ, ਪਰ ਉਹ ਕਿਤੇ ਇਹਨੂੰ ਮੰਨ ਤਾਂ ਲੈਣ ਨਾ ਕਿ ਸਾਡੀ ਇੱਕ ਲਿਮੀਟੇਸ਼ਨ ਹੈ, ਤੇ ਉਹ ਓਪਨ ਮਾਈਂਡ ਹੋਣ ਤੇ ਉਹ ਦਾਅਵਾ ਛੱਡ ਕੇ ਵੀ ਇਹਨੂੰ ਰੀਕਨਸਟੀਟਿਊਟ ਕਰੋ ਲੀਡਰਸ਼ਿਪ, ਨਵੇਂ ਐਲੀਮੈਂਟ ਆਏ ਨੇ ਉਹਨਾਂ ਨੂੰ ਉਹਦੇ ਵਿੱਚ ਕਿਤੇ ਅਕਮੋਡੇਟ ਕਰੋ।
ਹੂੰ ਬਿਲਕੁਲ। ਹੂੰ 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 ਹੂੰ
ਇਹ ਜਿਹੜੀ ਹੁੰਦੀ ਹੈ ਨਾ ਜੱਫਾ ਮਾਰ ਲੈਣਾ, ਆਪਦੇ ਬਾਰੇ ਇੱਕ ਭਰਮ ਪਾਲ ਲੈਣਾ ਕਿ ਅਸੀਂ ਸਮਰੱਥ ਹਾਂ, ਇਹਨੇ ਲਹਿਰਾਂ ਬਹੁਤ ਤਬਾਹ ਕੀਤੀਆਂ, ਆਪਦਾ ਆਪ ਵੀ ਤਬਾਹ।
ਹੂੰ
ਸਭ ਤੋਂ ਪਹਿਲਾਂ ਤਾਂ ਨੁਕਸਾਨ ਆਪਦਾ ਹੁੰਦਾ ਬੰਦੇ ਦਾ।
ਹੂੰ
ਜੋ ਬੰਦਾ ਨਹੀਂ ਹਕੀਕਤ 'ਚ, ਜਦੋਂ ਦਾਅਵਾ ਕਰਦਾ ਮੈਂ ਉਹ ਹਾਂ, ਉਹਨੂੰ ਝੂਠ ਬੋਲਣਾ ਪੈਂਦਾ, ਉਹਦੀ ਮਜਬੂਰੀ ਬਣਦੀ।
ਹੂੰ ਹੂੰ ਪਰ ਲਹਿਰਾਂ 'ਚ ਐਕਸੈਪਟੇਬਿਲਿਟੀ ਰਹੀ ਹੈ ਨਵੇਂ ਐਲੀਮੈਂਟ ਨੂੰ ਐਕਸੈਪਟ ਕਰਨ ਦੀ, ਉਹ ਉਹ ਹਰ ਪੜਾਅ ਦੇ ਉੱਤੇ।
ਬਿਲਕੁਲ ਜੀ, ਹਰ ਇਕੱਲੇ ਸਾਡੇ ਨਹੀਂ, ਤੁਸੀਂ ਦੁਨੀਆ ਦੀਆਂ ਲਹਿਰਾਂ ਦਾ ਇਤਿਹਾਸ ਪੜ੍ਹੋ, ਮਤਲਬ ਦਿਨਾਂ ਦੇ ਵਿੱਚ ਲੀਡਰ ਪੈਦਾ ਹੁੰਦੇ ਆ। ਲੋਕਾਂ 'ਚ ਇੰਨੀ ਧਰਤੀ 'ਚ ਧਰਤੀ ਇੰਨੀ ਉਪਜਾਊ ਹੈ, ਧਰਤੀ 'ਚ ਇੰਨੀ ਸਮਰੱਥਾ ਹੈ, ਉਹ ਤਾਂ ਦਿਨਾਂ 'ਚ ਲੀਡਰ ਪੈਦਾ ਕਰ ਲੂ।
ਹੂੰ
ਜਿਹੜੇ ਬੰਦੇ ਇਹ ਮਾਣ ਕਰਦੇ ਨੇ ਨਾ ਸਾਡਾ ਇੰਨੇ ਸਾਲ ਦਾ ਤਜਰਬਾ, ਸਾਡਾ ਇੰਨੇ ਸਾਲ ਦਾ ਤਜਰਬਾ, ਇਹ ਮਾਣ ਨਹੀਂ ਹੰਕਾਰ ਹੈ, ਤੇ ਹੰਕਾਰ ਦੀ ਜੜ੍ਹ ਬੜੀ, ਬੁਨਿਆਦ ਬਹੁਤ ਕਮਜ਼ੋਰ ਹੈ।
ਹੂੰ
ਵੀ ਕੀ ਕੀਤਾ ਤੁਸੀਂ, ਪ੍ਰਾਪਤੀ ਕੀ ਹੈ, ਹਨਾ?
ਹੂੰ
ਠੀਕ ਹੈ, ਪੰਜਾਹ ਸਾਲ ਤੋਂ ਇੱਕ ਧੰਦਾ ਜਿਹਾ ਕਰੀ ਜਾਂਦੇ ਹੋ, ਕਰੀ ਜਾਂਦੇ ਹੋ, ਉਹਦੇ 'ਚ ਮੁਹਾਰਤ ਹੈ ਤੁਹਾਡੀ, ਜਦੋਂ ਉੱਥੋਂ ਤੱਕ ਸੀਮਤ ਰਹੀ ਤੁਸੀਂ ਸਮਰੱਥ ਹੋ, ਪਰ ਤੁਸੀਂ ਇਹ ਮੰਨ ਜੋ ਵੀ ਇਹ ਗੱਲ ਉਦੋਂ ਅੱਗੇ ਲੰਘ ਗਈ ਆ।
ਹੂੰ ਹੂੰ ਹੂੰ
ਮੈਂ ਅੱਗੇ ਵੀ ਉਦਾਹਰਨ ਦਿੱਤੀ ਸੀ, ਇੱਕ ਤਾਂ ਪਾਣੀ ਹੁੰਦਾ ਕੱਸੀ 'ਚ ਵਗਦਾ, ਬੱਝਵਾਂ, ਇੱਕ ਹੱਦਾਂ 'ਚ ਬੰਨਿਆ ਹੋਇਆ ਪਾਣੀ, ਉਹਨੂੰ ਤੁਸੀਂ ਜਿੱਧਰ ਨੂੰ ਮਰਜ਼ੀ ਮੋੜ ਕੇ ਖਾਲ 'ਚ ਲੈ ਜਾਓ, ਕਿਆਰਿਆਂ 'ਚ ਲੈ ਜਾਓ।
ਹੂੰ ਹੂੰ
ਇਹਨਾਂ ਦਾ ਤਜਰਬਾ ਉਹ ਹੈ, ਇੱਕ ਬੱਝਵੇਂ ਪਾਣੀ ਨੂੰ ਕਿੱਧਰ ਲਿਜਾਣਾ।
ਹੂੰ
ਜਦੋਂ ਹੜ੍ਹ ਆ ਜੇ ਉਹਨੂੰ ਤਾਂ ਤੁਸੀਂ ਕਰ ਹੀ ਨਹੀਂ ਸਕਦੇ। ਇਸ ਕਰਕੇ ਜਿਹੜੀ ਮੈਂ ਕਿਤਾਬ ਲਿਖੀ ਸੀ ਨਾ ਕਰਤਾਰ ਸਿੰਘ ਸਾਹਿਬ ਸਰਾਭਾ, ਉਹਦਾ ਜਿਹੜਾ ਮੈਂ ਸਬ ਹੈਡਿੰਗ ਸੀ ਤੂਫਾਨਾਂ ਦਾ ਸ਼ਾਹ ਸਵਾਰ, ਉਹ ਬਹੁਤ ਸਿਗਨੀਫੀਕੈਂਟ ਸੀ।
ਹੂੰ ਹੂੰ
ਉਹ ਇਸੇ ਕਰਕੇ ਸੀ, ਜਦੋਂ ਤੂਫਾਨ ਆਉਂਦਾ ਉਹਦੀ ਸਵਾਰੀ ਕਰਨ ਵਾਲਾ ਉਹ ਬੰਦਾ ਆਮ ਨਹੀਂ ਹੋ, ਉਹ ਬਹੁਤ ਬਿਰਲਾ ਹੋ, ਉਹ ਕਦੇ ਕਦੇ ਇਤਿਹਾਸ ਪੈਦਾ ਕਰਦਾ।
ਹੂੰ ਹੂੰ ਹੂੰ
ਇਹ ਬੰਦੇ ਬੱਚ ਵਿੱਚ ਵਿਚਾਰੇ ਬਾਉਣੇ ਆ, ਇਹਨਾਂ ਤੋਂ ਇਹ ਨਹੀਂ ਹੋਣਾ।
ਹੂੰ
ਜੇ ਜੇ ਜਿੰਨੀ ਛੇਤੀ ਸਮਝ ਜਾਣਗੇ ਕੁਝ ਨਹੀਂ ਵਿਗੜਦਾ।
ਹੂੰ
ਕਹਿਣ ਵੀ ਅਸੀਂ ਇੱਥੋਂ ਤੱਕ ਠੀਕ ਸੀਗੇ, ਹੁਣ ਜੇ ਕੋਈ ਹੋਰ ਸਮਰੱਥ ਹੈ, ਛੱਡ ਕੇ ਵੀ ਨਾ ਜਾਣ।
ਕਬੂਲ ਕਰਨਗੇ?
ਦੇਖੋ, ਇਹ ਇਹਨਾਂ ਦਾ ਆਤਮਿਕ ਬਲ ਪਰਖਿਆ ਜਾਊ, ਮੋਰਲ ਕਰੇਜ ਕੀ ਹੈ ਇਹਨਾਂ, ਉਹ ਸਚਾਈ ਨਾ ਆਉਂਦਾ।
ਹੂੰ
ਹੁਣ ਇਹਨਾਂ ਦੀ ਅਗਵਾਈ ਦੀ ਸਮਰੱਥਾ ਦੀ ਪਰਖ ਨਹੀਂ ਹੋਣੀ, ਉਹ ਹੋ ਚੁੱਕੀ ਹੈ।
ਹੂੰ ਹੂੰ
ਹੁਣ ਤਾਂ ਸੱਚੇ ਵੀ ਹੈ ਕਿ ਨਹੀਂ?
ਹੂੰ
ਜੇ ਸੱਚੇ ਹੋਣ, ਇਹਨਾਂ ਨੂੰ ਡਰਨਾ ਨਹੀਂ ਚਾਹੀਦਾ ਵੀ ਆਓ ਯਾਰ ਹੋਰ ਰਲੋ ਸਾਡੇ ਨਾਲ, ਸਾਥੋਂ ਕਈ ਵਾਰ ਗੱਲ ਨਹੀਂ ਸਮਝ ਆਉਂਦੀ।
ਹੂੰ ਹੂੰ
ਜਿਹੜੀਆਂ ਲਕੀਰਾਂ ਖਿੱਚਦੇ ਨਾ ਇਨਸਿਕਿਉਰਿਟੀ ਚੋਂ, ਜਿਹਦਾ ਮਤਲਬ ਉਹ ਤਾਂ ਛੱਡਣਾ, ਜਦੋਂ ਕੋਈ ਬੰਦਾ ਛੱਡਣਾ ਨਾ ਚਾਹੇ ਫਿਰ ਉਹ ਦੂਜੇ ਨੂੰ ਸਹਿਣ ਨਹੀਂ ਕਰਦਾ, ਫਿਰ ਉਹਦੇ ਖਿਲਾਫ ਝੂਠ ਵੀ ਬੋਲੂ, ਨਫ਼ਰਤ ਪਾਲੂ, ਵਿਰੋਧ ਪਾਲੂ, ਫਿਰ ਉਹ ਧੜਾ ਹੀ ਵਧੂ, ਧੜੇ ਨਾਲ ਹੋਰ ਵੰਡੀਆਂ, ਨਫ਼ਰਤ ਵਧੂ, ਕੁੜੱਤਣ ਪੈਦਾ ਹੋਊ।
ਹੂੰ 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 ਹੂੰ
ਇਹ ਸਭ ਕੁਛ ਸੰਘਰਸ਼ ਲਈ ਨੁਕਸਾਨਦੇਹ ਹੈ।
ਪਰ ਇਹ ਨਹੀਂ ਹੋ ਸਕਦਾ ਕਿ ਸਟੇਟ ਦੇ ਛਲ ਦੀ ਐਂਟੀਸਪੇਸ਼ਨ ਹੋਵੇ ਉਹਨਾਂ ਨੂੰ, ਤਾਂ ਵੀ ਡਰ ਰਹੇ ਹੋਣ?
ਉਹਨਾਂ ਨੂੰ ਸਟੇਟ ਦੀ ਸਮਝ ਹੈ ਨਹੀਂ, ਤੁਹਾਨੂੰ ਐਵੇਂ ਲੱਗਦਾ। ਉਹਨਾਂ ਦਾ ਵਾਹ ਪਿਆ ਐਸਡੀਐਮਾਂ ਤੇ ਡੀਸੀਆਂ ਨਾਲ, ਮੁਆਵਜ਼ੇ ਲੈ ਲਓ, ਆਹ ਗੱਲ ਮਨਾ ਲਓ, ਖੁਦਕਸ਼ੀ ਕਰ ਲਈ ਉਹ ਤੇ ਇੰਨੇ ਲੱਖ ਨਹੀਂ ਇੰਨੇ ਦਿਓ, ਧਰਨਾ ਲਾਤਾ।
ਹੂੰ
ਇਹਨਾਂ ਨੇ ਉੱਥੋਂ ਤੱਕ ਹੈਂਡਲ ਕੀਤਾ ਗੱਲ, ਇਹਨਾਂ ਦੀ ਉਹ ਬੁੱਧੀ ਉੱਥੋਂ ਤੱਕ ਨਹੀਂ, ਨਜ਼ਰ ਦ੍ਰਿਸ਼ਟੀ ਸਟੇਟ ਦੀ ਇਹਨਾਂ ਨੂੰ ਬਾਹਲੀ ਸਮਝ ਨਹੀਂ।
ਹੂੰ
ਜੇ ਸਮਝ ਹੁੰਦੀ, ਕਿਉਂਕਿ ਹਰ ਲੜਾਈ ਦੇ ਵਿੱਚ ਦੋ ਨੁਕਤੇ ਬਹੁਤ ਇੰਪੋਰਟੈਂਟ ਆ, ਤੁਹਾਨੂੰ ਦੁਸ਼ਮਣ ਦੀ ਕਿੰਨੀ ਕੁ ਸਮਝ ਹੈ, ਤੁਹਾਨੂੰ ਆਪਦੀ ਕਿੰਨੀ ਕੁ ਸਮਝ।
ਹੂੰ
ਜਿਹੜਾ ਚਾਈਨੀਜ਼ ਫਿਲਾਸਫਰ ਹੈ ਮਿਲਟਰੀ ਸੂਜੂ, ਜਿਹੜਾ ਚਾਰ ਹਜ਼ਾਰ ਸਾਲ ਪਹਿਲਾਂ ਹੋਇਆ, ਉਹਨੇ ਕਿਹਾ ਸੀ know the enemy and know yourself.
ਹੂੰ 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 ਹੂੰ
ਇਹਨਾਂ ਨੂੰ ਨਾ ਦੁਸ਼ਮਣ ਦੀ ਸਮਝ ਹੈ ਨਾ ਆਪਦੀ ਸਮਝ।
ਹੂੰ
ਇਹ ਅਨਫਾਰਚੂਨੇਟ।
ਤੁਹਾਨੂੰ ਲੱਗਦਾ ਕਿ ਲੈਫਟ ਦਾ ਤੇ ਨਾਨ ਲੈਫਟ ਦਾ ਸਾਂਝੇ ਤੌਰ ਤੇ ਚੱਲਣਾ ਔਰ ਇੱਥੋਂ ਤੱਕ ਇਸ ਸੰਘਰਸ਼ ਨੂੰ ਲੈ ਆਉਣਾ, ਕਿਉਂਕਿ ਪੰਜਾਬ ਤੱਕ ਵਿਜ਼ਨ ਛੋਟਾ ਸੀ, ਐਮਐਸਪੀ ਦੀ ਲੜਾਈ ਹੈ ਜਾਂ ਛੋਟੀਆਂ ਚੀਜ਼ਾਂ ਦੇ ਉੱਤੇ ਲੜ ਰਹੇ ਸੀ, ਇੱਥੇ ਆ ਕੇ ਚੀਜ਼ਾਂ ਬਹੁਤ ਬਿਯੋਂਡ ਚਲੀਆਂ ਗਈਆਂ ਉਸ ਤੋਂ, ਇਹ ਕੈਰੀ ਫਾਰਵਰਡ ਹੋ ਸਕੂਗਾ ਕਿ ਨਹੀਂ?
ਇਹ ਬਹੁਤ ਹੀ ਢੁਕਵਾਂ ਤੁਸੀਂ ਸਵਾਲ ਪੁੱਛਿਆ, ਮੇਰਾ ਮਨਪਸੰਦ ਸਵਾਲ ਹੈ। ਇਹਦੇ 'ਚ ਦੇਖੋ ਦੋ ਗੱਲਾਂ, ਇੱਕ ਤਾਂ ਹੁੰਦਾ ਹੈ ਓਬਜੈਕਟਿਵ ਰਿਐਲਿਟੀ ਕੀ ਹੈ, ਜੋ ਸਾਡੀ ਇੱਛਾ ਤੋਂ ਸੁਤੰਤਰ ਹੈ, ਅਸੀਂ ਚਾਹੀਏ ਨਾ ਚਾਹੀਏ।
ਹੂੰ ਹੂੰ
ਅੱਜ ਓਬਜੈਕਟਿਵ ਰਿਐਲਿਟੀ ਇਹ ਹੈ, ਜਿਹਨੂੰ ਬਾਹਰਮੁਖੀ ਸੱਚ ਇਹ ਕਹਿੰਦੇ ਆ, ਕਿ ਦੁਸ਼ਮਣ ਨੇ ਸਿੱਖਾਂ ਨੂੰ ਤੇ ਖੱਬਿਆਂ ਨੂੰ ਦੋਹਾਂ ਨੂੰ ਟਾਰਗੇਟ ਕੀਤਾ ਹੋਇਆ।
ਹੂੰ ਹੂੰ
ਇਹ ਇੱਕ ਕੁਆਲੀਟੇਟਿਵ ਚੇਂਜ ਹੈ ਮੋਦੀ ਦੇ ਆਉਣ ਤੋਂ ਜਾਂ ਬੀਜੇਪੀ ਦੇ ਆਉਣ ਤੋਂ ਬਾਅਦ।
ਹੂੰ
ਜਿਹੜਾ ਪਹਿਲਾ ਰਜੀਮ ਚੱਲਿਆ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ, ਉਹ ਸੀਗਾ ਇੱਕ ਜਿਹਨੂੰ ਕਾਂਗਰਸ ਕਹਿ ਲਓ, ਪਰ ਉਹਦੇ 'ਚ ਸਾਰੀਆਂ ਧਿਰਾਂ, ਉਹ ਇੱਕ ਲਿਬਰਲ ਕਹਿ ਲਓ, ਇੱਕ ਸੋ ਕਾਲਡ ਸੈਕੂਲਰ ਕਹਿ ਲਓ, ਉਹਦੇ ਵਿੱਚ ਇਹਨਾਂ ਨੇ ਖੱਬਿਆਂ ਨੂੰ ਅਕਮੋਡੇਟ ਕੀਤਾ, ਇਹਨਾਂ ਦੀ ਸਰ ਪੁਸ਼ਤ ਪਨਾਹੀ ਹੋਈ।
ਹੂੰ ਹੂੰ ਹੂੰ।
ਯੂਨੀਵਰਸਿਟੀਆਂ 'ਚ, ਪੱਤਰਕਾਰੀ 'ਚ, ਹਰ ਖੇਤਰ ਦੇ ਵਿੱਚ, ਵਿੱਦਿਆ ਤੋਂ ਲੈ ਕੇ ਇਹ ਉਹਦਾ ਮਾਣਦੇ ਰਹੇ ਨੇ। ਇਸ ਕਰਕੇ ਇਹ ਨਾ ਭ੍ਰਿਸ਼ਟ ਵੀ ਹੋ ਗਏ ਉਸ ਨਾਲ। ਜਿਹੜਾ ਇਹਨਾਂ ਇਨਕਲਾਬੀ ਜਜ਼ਬਾ ਸੀ ਬਲੰਟ ਖੁੰਡਾ ਹੋ ਗਿਆ, ਉਹ ਦੰਦੇ ਹੁਣ ਓਨੇ ਤਿੱਖੇ ਨਹੀਂ ਇਹਨਾਂ ਦੇ ਜਿਨ੍ਹਾਂ ਨੂੰ ਉਹਨਾਂ ਨੇ ਪੁਸ਼ਤ ਪਨਾਹੀ ਕੀਤੀ। ਹੁਣ ਸਿਚੁਏਸ਼ਨ ਬਦਲ ਗਈ ਹੈ। ਬੀਜੇਪੀ ਦੇ ਆਉਣ ਤੋਂ ਬਾਅਦ ਉਹ ਇਹਨਾਂ ਨੂੰ ਅਕਮੋਡੇਟ ਨਹੀਂ ਕਰ ਰਹੇ, ਉਹ ਟਾਰਗੇਟ ਕਰ ਰਹੇ। ਤੁਸੀਂ ਦੇਖੋ ਮੋਦੀ ਨੇ ਜਿਹੜੇ ਉਹ ਇੰਨੇ ਇੰਨੀਆਂ ਉਮਰਾਂ ਦੇ ਬਜ਼ੁਰਗ ਵਿਦਵਾਨ ਹੈ, ਜਿਹਨੂੰ ਉਹ ਅਰਬਨ ਨਕਸਲ ਕਹਿੰਦੇ ਨੇ, ਬੜੇ ਰਿਪਿਊਟਡ ਹੈ, ਬੜੇ ਲਾਇਕ ਬੰਦੇ ਹੈ, ਬੜੇ ਇਮਾਨਦਾਰ ਹੈ, ਬੜੇ ਯੋਧੇ ਵੀ ਹੈ, ਉਹਨਾਂ ਨੂੰ ਜਿਵੇਂ ਜੇਲ੍ਹਾਂ 'ਚ ਸੁੱਟਿਆ ਜਿੰਨੀ ਬੇਰਹਿਮੀ ਨਾਲ ਤੇ ਉਹਨਾਂ ਬਾਰੇ ਜਿਸ ਕਿਸਮ ਦਾ ਰਵੱਈਆ ਧਾਰਨ ਕੀਤਾ, ਉਹ ਤੋਂ ਪਤਾ ਲੱਗਦਾ ਹੁਣ ਇਹ ਲੈਫਟ ਨੂੰ ਅਕਮੋਡੇਟ ਨਹੀਂ ਕਰਨਗੇ। ਆਪਾਂ ਜੱਟ ਕੀ ਭਾਸ਼ਾ ਹੋਵੇ, ਉਹ ਰਗੜਨ ਤੇ ਤੁਲੇ ਹੋਏ ਵੀ ਇਹਨੂੰ ਰਗੜ ਦਿਓ। ਇਹ ਤਾਂ ਹੈਗਾ ਬਾਹਰ ਮੁਖੀ ਸੱਚ। ਸਿੱਖਾਂ ਪ੍ਰਤੀ ਵੀ ਐਵੇਂ ਹੈ, ਦਲਿਤਾਂ ਪ੍ਰਤੀ ਵੀ ਐਵੇਂ ਹੈ ਤੇ ਲੈਫਟ ਪ੍ਰਤੀ ਵੀ ਐਵੇਂ ਹੈ। ਇੱਥੋਂ ਤਾਂ ਬਣਦਾ ਕਿ ਦੋਵਾਂ ਨੂੰ ਇਕੱਠੇ ਹੋਣਾ ਪੈਣਾ। ਇਹ ਤਾਂ ਹੈਗਾ ਬਾਹਰ ਮੁਖੀ ਲੋੜ, ਪਰ ਇੱਕ ਤੁਹਾਡੀ ਮਾਨਸਿਕਤਾ ਵੀ ਹੁੰਦੀ ਹੈ ਸਬਜੈਕਟਿਵ। ਤੁਹਾਡੇ ਜਿੰਨਾਂ ਚੋਂ ਉਹ ਗੱਲਾਂ ਨਿਕਲ ਗਈਆਂ ਕਿ ਨਹੀਂ, ਜੋ ਪਹਿਲੀਆਂ ਕੰਧਾਂ ਬਣਾਈ ਬੈਠੇ ਹੋ, ਉਹ ਸਿੱਖਾਂ ਦੇ ਵੀ ਬਣੀਆਂ ਪਈਆਂ, ਉਹ ਉਹਨਾਂ ਦੇ ਵੀ ਬਣੀਆਂ ਪਈਆਂ। ਉਹ ਇਹ ਕਹੀ ਜਾਂਦੇ ਸਾਡੇ ਇੰਨੇ ਮਾਰੇ, ਤੇ ਸਿੱਖਾਂ ਕੋਲੇ ਇਹ ਹੈ ਕਿ ਤੁਸੀਂ ਸਟੇਟ ਨਾਲ ਰਲ ਕੇ ਲੜੇ। ਸੋ ਬੜਾ ਵੱਡੀ ਵੱਡੀ ਦੁਸ਼ਮਣੀ ਹੈ। ਕਤਲ ਹੀ ਹੋਣੇ ਪਿੰਡਾਂ 'ਚ ਆਪਾਂ ਦੇਖਦੇ ਹਾਂ, ਦੁਸ਼ਮਣੀ ਵੱਡੀ ਹੁੰਦੀ ਹੈ ਜਦੋਂ ਇੱਕ ਦੂਜੇ ਦੇ ਕਤਲ ਹੋ ਜਾਣ, ਪਰ ਬਹੁਤ ਵਾਰ ਦੁਸ਼ਮਣੀਆਂ ਭੁੱਲ ਜਾਈਦੀਆਂ ਪਿੰਡ।
ਇਹਦੇ 'ਚ ਇਹ ਕਿ ਸ਼ਹਾਦਤ ਦੇ ਮਾਇਨੇ ਵੀ ਤੈਅ ਕਰਨੇ ਪੈਣਗੇ ਨਾ, ਕਿ ਸਿੱਖ ਵੀ ਕਹਿੰਦੇ ਆ ਕਿ ਅਸੀਂ ਸ਼ਹੀਦ ਹੋਏ ਆ ਤੇ ਅਸੀਂ ਸ਼ਹੀਦ ਕਰਵਾਏ ਆ, ਲੈਫਟ ਵੀ ਕਹਿੰਦਾ ਕਿ ਅਸੀਂ ਸ਼ਹਾਦਤਾਂ ਦਿੱਤੀਆਂ ਨੇ। ਸ਼ਹਾਦਤ ਦੇ ਮਾਇਨੇ ਵੀ ਤਾਂ ਹੈ ਨਾ।
ਸ਼ਹਾਦਤ ਦੇ ਮਾਇਨੇ ਤਾਂ ਦੁਨੀਆ 'ਚ ਸਥਾਪਿਤ ਹੋ ਚੁੱਕੇ ਆ। ਜ਼ੁਲਮ ਕਰਨ ਵਾਲਾ ਕੌਣ ਹੁੰਦਾ? ਰਾਜ, ਸੰਗਠਿਤ ਰਾਜ। ਹੁਣ ਮੈਂ ਤੁਹਾਨੂੰ ਕੁਝ ਕਹਿ ਦਿਆਂ, ਕੋਈ ਧਮਕੀ ਦੇ ਦਿਆਂ, ਆਪਾਂ ਆਪਸ ਵਿੱਚ ਹੀ ਲੜ ਪਈਏ, ਇਹ ਥੋੜਾ ਉਹ ਵੀ ਜ਼ਾਲਮ ਬਣ ਗਿਆ। ਜਿਹੜਾ ਜਿਸ ਡਿਮੈਂਸ਼ਨ ਤੇ ਜਿਸ ਸਕੇਲ ਤੇ ਜ਼ੁਲਮ ਕਰ ਸਕਦਾ ਉਹ ਰਾਜ ਕਰਦਾ। ਜ਼ੁਲਮ ਦੇ ਵਿਰੁੱਧ ਲੜਾਈ ਰਾਜ ਦੇ ਜ਼ੁਲਮ ਦੇ ਵਿਰੁੱਧ ਹੁੰਦੀ ਹੈ, ਉਹ ਕਿਤੇ ਪਿੰਡ ਪੱਧਰ ਤੇ ਨਹੀਂ ਹੁੰਦੀ। ਪਿੰਡ ਪੱਧਰ ਤੇ ਵੀ ਜੇ ਹੁੰਦੀ ਹੈ, ਉਹ ਰਾਜ ਦੀ ਕੜੀ ਹੁੰਦੀ ਹੈ ਕੋਈ ਪਿੰਡ 'ਚ ਬੈਠੀ। ਸੋ ਇਸ ਕਰਕੇ ਜਿਹੜਾ ਸ਼ਹੀਦ ਦੀ ਗੱਲ ਹੈ, ਉਹ ਤਾਂ ਸਟੇਟ ਨੇ ਕਿਹਨੂੰ ਸ਼ਹੀਦ ਕੀਤਾ, ਸਟੇਟ ਦੇ ਖਿਲਾਫ ਕੌਣ ਲੜਿਆ। ਸੋ ਇਹ ਤਾਂ ਐਵੇਂ ਸ਼ਹਾਦਤਾਂ, ਮਤਲਬ ਵੀ ਹਰ ਲਹਿਰ ਨੂੰ ਸ਼ਹੀਦਾਂ ਦੀ ਲੋੜ ਬਹੁਤ ਹੁੰਦੀ ਹੈ।
ਜਿਵੇਂ ਮਾਰਕੀਟ 'ਚ ਕਿਸੇ ਪ੍ਰੋਡਕਟ ਨੂੰ ਬ੍ਰਾਂਡ ਦੀ ਲੋੜ ਹੈ ਨਾ, ਉਹਦੇ ਬਿਨਾਂ ਉਹ ਚੱਲਦਾ ਨਹੀਂ, ਲਹਿਰ ਜਿਉਂਦੀ ਨਹੀਂ ਰਹਿ ਸਕਦੀ।
ਹੂੰ ਹੂੰ ਹੂੰ
ਤੇ ਜੇ ਸੱਚੇ ਨਹੀਂ ਝੂਠੇ ਸਿਰਜ ਲੋ।
ਹੂੰ
ਸੋ ਇਹ ਹੋ ਰਿਹਾ ਕਿ ਜੇ ਕੋਈ ਧਰਨੇ ਤੇ ਜਾਂਦਾ, ਟਰਾਲੀ 'ਚ ਮਰ ਗਿਆ, ਉਹ ਵੀ ਸ਼ਹੀਦ ਹਨਾ, ਡਿੱਗ ਕੇ ਮਰ ਗਿਆ, ਬਿਮਾਰ ਹੋ ਕੇ ਮਰ ਗਿਆ, ਦਿਲ ਦਾ ਦੌਰਾ ਪੈ ਕੇ ਮਰ ਗਿਆ।
ਹੂੰ
ਉਹ ਮਤਲਬ ਇਹ ਤਾਂ ਠੀਕ ਹੈ ਵੀ ਉਹ ਬੜਾ ਅਫਸੋਸ ਵਾਲੀ ਗੱਲ ਹੈ, ਇੱਕ ਨੁਕਸਾਨ ਹੈ।
ਹੂੰ ਹੂੰ
ਸ਼ਹੀਦ ਤਾਂ ਜਦੋਂ ਇਹ ਸ਼ਹੀਦੀ ਦੇ ਅਰਥ ਕੀ ਹੈ? ਜਦੋਂ ਤੁਹਾਡੇ ਕੋਲੇ ਇੱਕ ਚੋਇਸ ਹੈ, ਤੁਸੀਂ ਆਪਦਾ ਜੀਵਨ ਬਚਾ ਸਕਦੇ ਹੋ, ਪਰ ਤੁਸੀਂ ਆਪ ਚੋਣ ਕੀਤੀ ਹੈ ਤੇ ਕਿਸੇ ਵੱਡੇ ਮਨੋਰਥ ਨੂੰ ਸਾਹਮਣੇ ਰੱਖ।
ਹੂੰ ਹੂੰ ਹੂੰ
ਹੁਣ ਟਰਾਲੀ ਤੇ ਜਾਂਦਾ ਬੰਦਾ ਐਕਸੀਡੈਂਟ ਹੋ ਜਾਂਦਾ, ਸਰਹੱਦ ਤੇ ਬੈਠਾ ਬੰਦਾ, ਉਹਨੇ ਚੋਣ ਥੋੜਾ ਕੀਤੀ ਹੈ, ਉਹ ਤਾਂ ਤਨਖਾਹ ਲੈ ਰਿਹਾ, ਉਹਨੂੰ ਤਾਂ ਘਰੇ ਪਿੰਡ 'ਚ ਘਰ ਵੀ ਛੱਤ ਰਿਹਾ ਹੁੰਦਾ, ਰਿਟਾਇਰ ਹੋ ਕੇ ਉੱਥੇ ਰਹਾਂਗੇ, ਸਾਰੀ ਜ਼ਿੰਦਗੀ ਦੀ ਵਿਉਂਤਬੰਦੀ ਉਹ ਬਣਾਈ ਬੈਠਾ ਹੁੰਦਾ, ਜੰਗ ਲੱਗ ਜਾਂਦੀ, ਉਹਦੇ ਕੋਲ ਰਾਹ ਕੋਈ ਨਹੀਂ।
ਹੂੰ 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 ਹੂੰ
ਸੋ ਅਸੀਂ ਸ਼ਹਾਦਤ ਦੇ ਅਰਥਾਂ ਨੂੰ ਬਹੁਤ ਵਿਗਾੜਤਾ। ਇਹ ਸਭ ਤੋਂ ਮਾੜੀ ਗੱਲ ਹੋਈ ਹੈ। ਜਿਹੜੀ ਪਵਿੱਤਰਤਾ ਸੀ ਨਾ ਸ਼ਹਾਦਤ ਦੀ, ਇਸ ਸੰਕਲਪ ਦੀ ਤੇ ਇਸ ਕਿਰਿਆ ਦੀ, ਉਹਨੂੰ ਥੱਲੇ ਸੁੱਟਤਾ ਅਸੀਂ।
ਹੂੰ
ਇਹ ਸਾਰੇ ਵਰਗਾਂ ਨੇ ਸੁੱਟਤਾ। ਇਹ ਮਟੀਰੀਅਲਿਜ਼ਮ ਦਾ ਕਾਰਜ ਹੈ।
ਆਖਰੀ ਸਵਾਲ ਹੈ ਮੇਰਾ ਤੁਹਾਨੂੰ, ਇਸ ਸੰਘਰਸ਼ ਚੋਂ, ਇਸ ਲਹਿਰ ਚੋਂ ਸੰਭਾਵਨਾਵਾਂ ਕੀ ਦੇਖਦੇ ਹੋ, ਨੀਅਰ ਫਿਊਚਰ ਕੀ ਦੇਖਦੇ ਹੋ ਔਰ ਇਹਦਾ ਵਾਪਸੀ ਦਾ ਰਾਹ ਕੀ ਹੈ?
ਹਾਂਜੀ। ਵਾਪਸੀ ਦਾ ਰਾਹ ਪ੍ਰੈਡਿਕਟ ਕਰਨਾ ਬਹੁਤ ਔਖਾ,
ਹੂੰ
ਮਤਲਬ ਬਹੁਤ ਅੱਜ ਦੀ ਸਿਚੁਏਸ਼ਨ ਜੇ ਡਿਫਾਈਨ ਕਰਨਾ ਹੋਵੇ, ਵੋਲੇਟਾਈਲ, ਅਨਪ੍ਰੈਡਿਕਟੇਬਲ।
ਹੂੰ
ਉਹ ਇਸ ਕਰਕੇ ਕਿ ਕੋਈ ਸਮਰੱਥ ਨਹੀਂ ਇਹਨੂੰ ਦਿਸ਼ਾ ਦੇਣ 'ਚ। ਜੇ ਤਾਂ ਸਾਡੇ ਸਾਹਮਣੇ ਇੱਕ ਦਿਸਦਾ ਹੋਵੇ ਨਾ, ਆਹ ਟੀਮ ਹੈ, ਆਹ ਬੰਦੇ ਹੈ, ਇਹ ਸਾਰੇ ਤੂਫਾਨ ਨੂੰ ਇੱਕ ਸਾਰਥਕ ਦਿਸ਼ਾ ਦੇ ਲੈਣਗੇ, ਫਿਰ ਤਾਂ ਆਪਾਂ ਪ੍ਰੈਡਿਕਟ ਕਰੀਏ।
ਹੂੰ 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 ਹੂੰ
ਅਨਪ੍ਰੈਡਿਕਟੇਬਲ ਹੈ ਹਰ।
ਵਲਨਰੇਬਲ ਵੀ ਹੈ, ਵਾਇਲੈਂਸ ਨੂੰ ਵੀ ਅਸੀਂ ਦੇਖ ਸਕਦੇ ਹਾਂ ਕਿ ਸਟੇਟ ਕਈ ਵਾਰੀ ਉਹਨਾਂ ਚੀਜ਼ਾਂ 'ਚ ਵੀ ਆਉਂਦੀ ਹੈ।
ਮੇਰਾ ਇਹ ਖਿਆਲ ਹੈ ਕਿ ਸਿੱਖ ਹੁਣ ਇਸ ਇਨਸਟੀਗੇਸ਼ਨ 'ਚ ਨਹੀਂ ਆਉਣਗੇ, ਭੜਕਾਹਟ 'ਚ।
ਹੂੰ
ਕੋਈ ਕਿਸੇ ਉੱਠਣਗੀਆਂ, ਛੋਟੀਆਂ ਮੋਟੀਆਂ ਗੱਲਾਂ ਉੱਠ ਸਕਦੀਆਂ ਨੇ, ਉਹਨੂੰ ਇੱਕ ਵਿਆਪਕ ਪ੍ਰਵਾਨਗੀ ਮਿਲ ਜੇ, ਕਿਉਂਕਿ ਜੋ ਪ੍ਰਵਚਨ ਵੀ ਚੱਲ ਰਿਹਾ ਹੈ, ਇੱਕ ਸਾਡੇ ਕੋਲ ਪਿਛਲਾ ਐਕਸਪੀਰੀਅੰਸ ਵੀ ਹੈ।
ਹੂੰ ਹੂੰ
ਪਿਛਲਾ ਐਕਸਪੀਰੀਅੰਸ ਨਹੀਂ ਵੀ ਉਦੋਂ ਗਲਤ ਸੀ, ਅਸੀਂ ਉਹਦੀ ਲਾਈਟ 'ਚ ਵੀ ਦੇਖਣਾ ਅੱਜ ਵੀ ਕੀ ਅਸੀਂ ਉਹਦੇ ਸਮਰੱਥ ਹਾਂ, ਕੀ ਸਾਡੇ 'ਚ ਉਹ ਜਜ਼ਬਾ ਹੈ ਅੱਜ।
ਹੂੰ ਹੂੰ ਹੂੰ
ਇਹ ਇੱਕ ਵਕਤੀ ਉਬਾਲ ਹੈ, ਇਹ 'ਚ ਬਹੁਤ ਕੁਝ ਵਕਤੀ ਹੈ।
ਹੂੰ
ਇਹਨੂੰ ਇੱਕ ਚਿਰਸਦੀ ਵੀ ਬਣਾਉਣਾ ਇਹ ਚੈਲੰਜ ਹੈ।
ਹੂੰ
ਇਹ ਵਿਜ਼ਨ ਕਿਸੇ ਕੋਲੇ ਹੈ ਨਹੀਂ ਬੰਦੇ ਸ਼ਾਰਟ ਰੇਂਜ 'ਚ ਹੀ ਵੀ ਇਸ ਚੋਂ ਆਹ ਖਾ ਲਾਹਾ ਖੱਟ ਲਈਏ, ਇਹ ਚੋਂ ਆਹ ਲਾਹਾ ਖੱਟ ਲਈਏ, ਕੋਈ ਵਿਅਕਤੀਗਤ ਪ੍ਰਮੋਸ਼ਨ ਨੂੰ, ਕੋਈ ਆਪਦੇ ਧੜੇ ਦੀ ਨੂੰ, ਕੋਈ ਕਿਵੇਂ, ਹੈ ਨਾ।
ਹੂੰ ਹੂੰ ਹੂੰ
ਸੋ ਇਹ ਤਾਂ ਹੈ ਵੀ ਇਹਦੇ 'ਚ ਤਾਂ ਪਿਆ ਤਾਂ ਬਹੁਤ ਪੋਟੈਂਸ਼ੀਅਲ ਹੈ।
ਹੂੰ
ਇਹ ਤਾਂ ਦੁਨੀਆ ਸਾਹਮਣੇ ਇੱਕ ਬਹੁਤ ਵੱਡੀ ਗੱਲ ਪੇਸ਼ ਕੀਤੀ ਜਾ ਸਕਦੀ ਹੈ, ਪਰ ਜੇ ਸਮਰੱਥਾ ਹੋਵੇ ਲੀਡਰਸ਼ਿਪ ਦੀ, ਉਹ ਅਜੇ ਨਹੀਂ।
ਹੂੰ
ਪਰ ਇੱਕ ਗੱਲ 'ਚ ਸਾਡਾ ਵਿਸ਼ਵਾਸ ਹੈ ਕਿ ਹਰ ਕੁਛ ਬੰਦੇ ਦੀ ਗਿਣੀ ਮਿਥੀ ਯੋਜਨਾ ਅਨੁਸਾਰ ਕਦੇ ਵੀ ਨਹੀਂ ਚੱਲਦਾ। ਇੱਕ ਇਨਵਿਜੀਬਲ ਤੇ ਅਨਨੋਨ ਵੀ ਹੈ, ਉਹ ਕਿੱਥੋਂ ਪ੍ਰਗਟ ਹੁੰਦਾ, ਕਿਵੇਂ ਹੁੰਦਾ, ਕਿਸ ਰੂਪ 'ਚ ਹੁੰਦਾ, ਇਹਨੂੰ ਪ੍ਰੈਡਿਕਟ ਕਰਨਾ ਔਖਾ ਹੈ।
ਹੂੰ ਹੂੰ
ਅਸੀਂ ਉਹਨੂੰ ਵੀ ਇੱਕ ਗੁੰਜਾਇਸ਼ ਰੱਖੀ, ਹੋ ਸਕਦਾ ਇਹ ਕਲਾ ਜਿੱਥੇ ਹੁਣ ਅੱਗੇ ਤੱਕ ਵੱਡੀਆਂ ਅਣਕਿਆਸੀਆਂ ਗੱਲਾਂ ਵਾਪਰੀਆਂ, ਹੋ ਸਕਦਾ ਇਹਦੇ ਚੋਂ ਵੀ ਕੁਛ ਇਹੋ ਜਿਹੀ ਲੀਡਰਸ਼ਿਪ ਐਨਲਾਈਟਨਡ ਨਿਕਲਿਆ।
ਹੂੰ ਹੂੰ ਨਿਕਲਿਆ ਵੇ,
ਮਤਲਬ ਸਾਨੂੰ ਇਹ ਉਮੀਦ ਵੀ ਰੱਖਣੀ ਚਾਹੀਦੀ ਹੈ, ਅਰਦਾਸ ਵੀ ਕਰਨੀ ਚਾਹੀਦੀ ਹੈ, ਤੇ ਪਰ ਫੋਕੀ ਨਹੀਂ, ਇਹਦੇ ਇਸ ਦੇ ਯਤਨ ਵੀ ਕਰਨੇ ਚਾਹੀਦੇ।
ਪੋਸਿਬਿਲਿਟੀ ਲੱਗਦੀ ਹੈ ਤੁਹਾਨੂੰ?
ਇਹ ਨਹੀਂ ਮੈਂ ਇੱਥੇ ਗੱਲ ਕਰਕੇ ਘਰੇ ਜਾ ਕੇ ਬਹਿ ਜਾ ਵੀ ਦੇਖਾਂਗੇ,
ਹਾਂ ਹੂੰ ਇਨੀਸ਼ੀਏਟ ਵੀ ਕਰਨਾ ਪੈਣਾ, ਮੂਹਰੇ ਵੀ ਲੱਗਣਾ ਪੈਣਾ।
ਕਰਨਾ ਕਰ ਕੰਮ ਕਰਨਾ ਪੈਣਾ ਹੈ।
ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ ਔਰ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲਬਾਤ ਕਰਕੇ।
ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ।
ਸੋ ਇਹ ਇਹ ਸੰਭਾਵਨਾਵਾਂ ਦੀ ਗੱਲ ਸੀ। ਕੈਮਰਾ ਪਰਸਨ ਜਗਰੂਪ ਸਿੰਘ ਦੇ ਨਾਲ Simranjot Singh Makkar, on air, Singhu border.